ਮੇਰਾ ਨਾਮ ਮੌਲੀ ਚੀਮਾ ਹੈ। ਮੇਰੀ ਉਮਰ ਸੱਤ ਸਾਲ ਹੈ ਅਤੇ ਮੈਨੂੰ ਨੱਚਣ ਤੇ ਗਾਉਣ ਦਾ ਬਹੁਤ ਸ਼ੌਂਕ ਹੈ, ਮਾਡਲਿੰਗ ਦਾ ਵੀ ਸ਼ੌਂਕ ਹੈ। ਹੁਣ ਤੱਕ ਮੇਰਾ ਤਾਂ ਚਾਂਸ ਹੈ ਕਿ ਮੈਂ ਬਲੈਕ ਪਿੰਕ ਮੈਂਬਰ ਦੀ ਲੀਡਰ ਬਣਾ ਤੇ ਜੀਸੂ, ਲੀਸਾ, ਜੈਨੀ ਨੂੰ ਜਾ ਕੇ ਮਿਲਾਂ, ਸਾਊਥ ਕੋਰੀਅਨ ਕੇ-ਪੌਪ ਆਈਡਲ। ਜਿਹੜੇ ਥੱਕ ਹਾਰ ਕੇ ਬਹਿ ਜਾਂਦੇ, ਉਹਨਾਂ ਨੂੰ ਥੱਕਣਾ ਨਹੀਂ ਚਾਹੀਦਾ, ਕਿਉਂਕਿ ਹੋਰ ਕਿਤੇ ਕੰਮ ਆ ਹੀ ਜਾਂਦੀ ਹੈ ਸੈ- ਮਿਹਨਤ। ਜਦੋਂ ਮੈਨੂੰ ਆਹ ਟਰੋਫੀ ਨਹੀਂ ਸੀ ਨਾ ਮਿਲੀ, ਉਦੋਂ ਮੈਂ ਬਹੁਤ ਜ਼ਿਆਦਾ ਰੋਈ ਸੀ, ਇੰਨਾ ਰੋਈ ਸੀ ਕਿ ਮੈਂ ਚਾਰ ਦਿਨਾਂ ਤੱਕ ਰੋਂਦੀ ਰਹੀ, ਖਾਣਾ ਵੀ ਨਹੀਂ ਸੀ ਖਾਇਆ।
ਜੇ ਕਿਸੇ ਬੱਚੇ 'ਚ, ਕਿਸੇ ਬੇਟੀ 'ਚ ਕੋਈ ਟੈਲੈਂਟ ਆ, ਤੇ ਉਹ ਤੁਸੀਂ ਦਬ- ਦਬਾ ਦਿਓ, ਉਹਨੂੰ ਅੱਗੇ ਜਾਣ ਦਿਓ। ਜ਼ਰੂਰੀ ਨਹੀਂ ਕਿ ਪੁੱਤ ਅੱਗੇ ਨਾਮ ਕਰਦੇ ਆ, ਧੀਆਂ ਵੀ ਅੱਗੇ ਨਾਮ ਰੋਸ਼ਨ ਕਰਦੀਆਂ।
ਸੋ ਕਹਿੰਦੇ ਨੇ ਕਲਾ, ਕਲਾ ਜਿਹੜੀ ਏ ਘੋਟ ਕੇ ਨਹੀਂ ਪਿਆਈ ਜਾਂਦੀ, ਕਲਾ ਸਿਰਫ ਤੇ ਸਿਰਫ ਪਰਮਾਤਮਾ ਦੀ ਦੇਣ ਹੁੰਦੀ ਹੈ। ਸੋ ਕਲਾ ਏ, ਬੱਚੀ ਏ, ਛੋਟੀ ਉਮਰ ਹੈ ਪਰ ਟੈਲੈਂਟ ਬੜਾ ਵੱਡਾ ਏ। ਡਾਂਸ ਕਰਦੀ ਏ ਤਾਂ ਭੰਗੜਾ ਵੀ ਪਾਉਂਦੀ ਏ ਨਾਲ। ਹੁਣ ਡਰੈਸ ਤੁਹਾਨੂੰ ਦਿਖਾ ਦਾਂਗੇ, ਬੱਚੀ ਏ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਡਰੈਸ ਪਾਇਆ ਹੋਇਆ ਪਰ ਪੰਜਾਬੀ ਦੇ ਵਿੱਚ ਪਹਿਰਾਵਾ ਪਾ ਕੇ ਡਾਂਸ ਵੀ ਕਰਦੀ ਹੈ। ਉਮਰ ਬੜੀ ਛੋਟੀ ਏ ਪਰ ਮੱਲਾਂ ਬੜੀਆਂ ਬੜੀਆਂ ਵੱਡੀਆਂ ਮਾਰ ਰਹੀਆਂ ਨੇ। ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਏ ਤੇ ਕੀ ਨਾਮ ਹੈ ਤੇ ਕਿੰਨੇ ਕ ਅਵਾਰਡ ਜਿਹੜੇ ਨੇ ਜਿੱਤੇ ਨੇ। ਸੋ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਮੌਲੀ ਚੀਮਾ ਹੈ। ਮੇਰੀ ਉਮਰ ਸੱਤ ਸਾਲ ਹੈ ਅਤੇ ਮੈਨੂੰ ਨੱਚਣ ਤੇ ਗਾਉਣ ਦਾ ਬਹੁਤ ਸ਼ੌਂਕ ਹੈ, ਮਾਡਲਿੰਗ ਦਾ ਵੀ ਸ਼ੌਂਕ ਹੈ ਤੇ ਮੈਂ ਵੱਡੀ ਹੋ ਕੇ ਬਲੈਕ ਪਿੰਕ ਮੈਂਬਰ ਦੀ ਲੀਡਰ ਬਣਨਾ ਚਾਹੁੰਦੀ ਹਾਂ, ਜੀਸੂ, ਲੀਸਾ, ਜੈਨੀ, ਰੋਜ਼ੇ। ਮੈਂ ਹੁਣ ਤੱਕ ਵੀਹ ਪਲੱਸ ਅਵਾਰਡ ਜਿੱਤ ਚੁੱਕੀ ਹਾਂ, ਬਹੁਤ ਜਗ੍ਹਾ 'ਤੇ ਜਾ ਚੁੱਕੀ ਹਾਂ, ਜੰਮੂ, ਪਟਿਆਲਾ, ਬਠਿੰਡਾ, ਪਠਾਨਕੋਟ, ਅਹ ਜਲੰਧਰ, ਹੋਰ ਵੀ ਬੜਾ ਕੁਛ, ਦਿੱਲੀ।
ਹੁਣ ਫਿਰ ਅਗਲਾ ਕੀ ਟੀਚਾ, ਹੁਣ ਅੱਗੇ ਕਿੱਥੇ ਜਾ ਰਹੇ ਹੋ ਤੁਸੀਂ?
ਬੰਬੇ।
ਬੰਬੇ ਕਿਹੜੇ ਪ੍ਰੋਗਰਾਮ ਦੇ ਵਿੱਚ ਜਾ ਰਹੇ ਹੋ?
India Got Talent modelling show.
ਸੋ ਅ, ਉੱਥੇ ਜਾ ਕੇ ਤੁਸੀਂ ਕੀ ਕਰੋਗੇ ਤੇ ਫਿਰ ਕੀ ਅ, ਤੁਹਾਡਾ ਸੁਪਨਾ ਹੈ?
ਮਾਡਲਿੰਗ।
ਜੀ, ਫਿਰ ਉੱਥੋਂ ਜਿੱਤ ਕੇ ਆਓਗੇ ਤੇ ਫਿਰ ਕਿੱਦਾਂ ਦਾ ਮਾਹੌਲ ਰਹੇਗਾ ਤੁਹਾਡੇ ਪਰਿਵਾਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਮੇਰੇ ਮੰਮਾ ਨੂੰ ਮੇਰੇ ਤੇ ਬਹੁਤ ਪ੍ਰਾਊਡ ਫੀਲ ਹੋਏਗਾ। ਮੈਨੂੰ ਹਮੇਸ਼ਾ ਕਹਿੰਦੇ ਸੀ, ਮੌਲੀ, ਜਿੱਤ ਹਾਰ ਤਾਂ ਹੁੰਦੀ ਰਹਿੰਦੀ ਆ, ਹਨਾ, ਤੇ ਰੋਣ ਦੀ ਕੋਈ ਗੱਲ ਨਹੀਂ ਆ।
ਜੀ
ਇੱਕ ਸ਼ੋਅ ਤੇ ਤਾਂ ਮੈਂ ਬਹੁਤ ਜ਼ਿਆਦਾ ਰੋ ਪਈ ਸੀ ਤੇ ਉਹਨਾਂ ਨੇ ਮੈਨੂੰ ਫਿਰ ਵੀ ਉਹਨਾਂ 'ਚ ਡਾਲ ਲਿਆ, ਫਿਰ ਮੈਨੂੰ ਸਾਹ ਆਇਆ ਆਰਾਮ ਦਾ। ਹੁਣ ਤੱਕ ਮੇਰਾ ਤਾਂ ਚਾਂਸ ਹੈ ਕਿ ਮੈਂ ਬਲੈਕ ਪਿੰਕ ਮੈਂਬਰ ਦੀ ਲੀਡਰ ਬਣਾ ਤੇ ਜੀਸੂ, ਲੀਸਾ, ਜੈਨੀ ਨੂੰ ਜਾ ਕੇ ਮਿਲਾਂ, ਸਾਊਥ ਕੋਰੀਅਨ ਕੇ-ਪੌਪ ਆਈਡਲ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜਿਹੜੇ ਵੱਡੇ ਵੀ ਨੇ, ਉਹ ਵੀ ਕਿਸੇ ਕਿਤੇ ਨਾ ਕਿਤੇ ਥੱਕ ਹਾਰ ਕੇ ਬੈਠ ਜਾਂਦੇ ਆ। ਤੁਹਾਡੀ ਛੋਟੀ ਉਮਰ ਹੈ, ਗੱਲਾਂ ਵੀ ਬੜੀਆਂ ਬੜੀਆਂ ਪਿਆਰੀਆਂ ਤੁਹਾਡੀਆਂ, ਕੁਝ ਨਾ ਕੁਝ ਬਣਨਾ ਚਾਹੁੰਦੇ ਹੋ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਥੱਕ ਹਾਰ ਕੇ ਬਹਿ ਜਾਂਦੇ ਵੀ ਆਪਾਂ ਕੁਝ ਨਹੀਂ ਕਰਨਾ?
ਮੈਂ ਬੋਲ ਰਹੀ ਹਾਂ ਕਿ ਜਿਹੜੇ ਥੱਕ ਹਾਰ ਕੇ ਬਹਿ ਜਾਂਦੇ, ਉਹਨਾਂ ਨੂੰ ਥੱਕਣਾ ਨਹੀਂ ਚਾਹੀਦਾ, ਕਿਉਂਕਿ ਹੋਰ ਕਿਤੇ ਕੰਮ ਆ ਹੀ ਜਾਂਦੀ ਹੈ ਸੈ- ਮਿਹਨਤ। ਜਦੋਂ ਮੈਨੂੰ ਆਹ ਟਰੋਫੀ ਨਹੀਂ ਸੀ ਨਾ ਮਿਲੀ, ਉਦੋਂ ਮੈਂ ਬਹੁਤ ਜ਼ਿਆਦਾ ਰੋਈ ਸੀ, ਨਾ ਰੋਈ ਸੀ ਕਿ ਮੈਂ ਚਾਰ ਦਿਨਾਂ ਤੱਕ ਰੋਂਦੀ ਰਹੀ, ਖਾਣਾ ਵੀ ਨਹੀਂ ਸੀ ਖਾਇਆ।
ਹੁਣ ਟਰੋਫੀ ਮਿਲ ਗਈ, ਹੁਣ ਫਿਰ ਖੁਸ਼ ਜੇ? ਪਰਿਵਾਰ ਕਿੰਨਾ ਕੁ ਖੁਸ਼ ਹੈ?
ਬਹੁਤ ਜ਼ਿਆਦਾ।
ਫਿਰ ਹੁਣ ਬੰਬੇ ਕਦੋਂ ਜਾ ਰਹੇ ਹੋ ਤੁਸੀਂ?
ਹਾਂ, ਅਗਲੇ ਹਫਤੇ।
ਅਗਲੇ ਹਫਤੇ ਜਾ ਰਹੇ ਹੋ। ਪੂਰਾ ਹੋ ਗਿਆ ਕੰਪਲੀਟ ਸਾਰਾ ਫਾਰਮ ਫੋਰਮ?
ਹਾਂਜੀ, ਫਾਰਮ ਪੂਰੀ ਭਰਤੀ ਹੈ।
ਸੋ ਫਿਰ ਉੱਥੋਂ ਟਰੋਫੀ ਲੈ ਕੇ ਆਓਗੇ?
ਹਾਂਜੀ, ਕਰਾਊਨ ਵੀ ਲੈ ਕੇ ਆਉਂਗੀ, ਟਰੋਫੀ।
ਕਰਾਊਨ ਵੀ ਲੈ ਕੇ ਆਓਗੇ। ਤੇ ਕਿਹਦੀ ਸਭ ਤੋਂ ਜ਼ਿਆਦਾ ਸਪੋਰਟ ਰਹੇਗੀ ਇਸ ਕੰਮ ਦੇ ਵਿੱਚ ਤੁਹਾਡੇ ਨਾਲ?
ਮੰਮਾ ਜੀ।
ਅੱਛਾ, ਫਿਰ ਗਾ ਵੀ ਲੈਂਦੇ ਹੋ ਤੁਸੀਂ, ਗਾਉਂਦੇ ਵੀ ਕੁਝ?
ਨਹੀਂ, ਗਾ ਤਾਂ ਲੈਂਦੀ ਹਾਂ, ਥੋੜਾ ਬਹੁਤ ਗਾ ਲੈਂਦੀ ਹਾਂ।
ਫਿਰ ਥੋੜਾ ਜਿਹਾ ਗਾ ਕੇ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਕਿਹੜਾ ਗਾਵਾਂ ਜਿਹੜਾ ਮੈਂ?
ਕੋਈ ਗਾ ਦਿਓ, ਕੋਈ ਗਾ ਦਿਓ।
ਜੁੱਤੀ ਲੈ ਦੇ ਘੁੰਗਰੂਆਂ ਵਾਲੀ, ਸਿਲਕ ਦੇ ਸੂਟ ਸਵਾ ਦੇ ਚਾਰ, ਮੇਲੇ ਵਿੱਚੋਂ ਇੱਕ ਪਰਾਂਦੀ ਮੈਂ ਲਈ, ਸਿਰਾ ਦਿਆਂ ਦੇ ਚਾਂਦੀ।
ਉੱਚੀ ਉੱਚੀ।
ਅੱਗੇ ਨਹੀਂ ਆਉਂਦਾ ਬਸ।
ਸੋ ਗੱਲਬਾਤ ਕੀਤੀ ਹੈ ਜੀ, ਛੋਟੀ ਬੱਚੀ ਏ, ਉਹਦੇ ਨਾਲ ਗੱਲਬਾਤ ਕੀਤੀ ਏ ਤੇ ਉਹਨਾਂ ਨੇ ਕਿਹਾ ਹੈ ਕਿ ਆਪਾਂ ਟਰੋਫੀ ਲੈ ਕੇ ਆਣੀ ਹੈ ਤੇ ਕਰਾਊਨ ਲੈ ਕੇ ਆਣੀ ਹੈ। ਪਰਮਾਤਮਾ ਦੀ ਵੀ ਕਿਰਪਾ ਬੜੀ ਹੈ ਤੇ ਪਰਿਵਾਰ ਦੀ ਵੀ ਬੜੀ ਸਪੋਰਟ ਹੈ। ਛੋਟੀ ਜਿਹੀ ਬੱਚੀ ਹੈ ਤੇ ਟੈਲੈਂਟ ਬੜਾ ਵੱਡਾ ਹੈ, ਡਾਂਸ ਵੀ ਕਰ ਲੈਂਦੀ ਏ ਤਾਂ ਨਾਲ ਦੀ ਨਾਲ ਪੰਜਾਬੀ ਪਹਿਰਾਵੇ ਦੇ ਵਿੱਚ ਭੰਗੜਾ ਵੀ ਪਾ ਲੈਂਦੀ ਏ। ਬੜੀ ਮਾਣ ਵਾਲੀ ਗੱਲ ਹੁੰਦੀ ਏ ਇਹੋ ਜਿਹੇ ਮਾਤਾ ਪਿਤਾ ਦੇ ਵਾਸਤੇ ਕਿ ਇਹੋ ਜਿਹੇ ਬੱਚੇ ਨੂੰ ਜਨਮ ਦਿੱਤਾ ਹੈ ਕਿ ਜਿਹਨੂੰ ਸ਼ੁਰੂ ਤੋਂ ਹੀ ਜਿਹੜਾ ਹੈ ਨਰਸਰੀ ਕਲਾਸ ਤੋਂ ਸ਼ੌਂਕ ਸੀ ਨੱਚਣ ਦਾ ਤੇ ਡਾਂਸ ਕਰਨ ਦਾ। ਸੋ ਆਪਾਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੱਚੀ ਬਟਾਲੇ ਸ਼ਹਿਰ ਦਾ ਤੇ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕਰੇ, ਬੰਬੇ ਤੋਂ ਵਾਪਸ ਆਵੇ, ਖੁਸ਼ੀਆਂ ਲੈ ਕੇ ਆਵੇ ਤੇ ਸਾਰੇ ਪਰਿਵਾਰ ਦੇ ਉੱਤੇ ਜਿਹੜੀ ਹੈ ਫਿਰ ਖੁਸ਼ੀ ਹੋਵੇ।
ਫੋਨ ਨਹੀਂ ਦੇਖਣਾ ਜਾਂ ਕਿਸ ਤਰ੍ਹਾਂ ਫੋਨ ਦੇਖਣ ਦੋ ਉਹਨਾਂ, ਜੇ ਬੱਚੇ ਸਹੀ ਵਰਤੋਂ ਕਰਦੇ ਆ ਤਾਂ ਉਹਨਾਂ ਨੂੰ ਦੇਖਣ ਦਿਓ, ਉਹਨਾਂ ਨੂੰ ਪਤਾ ਲੱਗੇ। ਤੇ ਇਦਾਂ ਨਾ ਕਰੋ ਕਿ ਜੇ ਕਿਸੇ ਬੱਚੇ 'ਚ, ਕਿਸੇ ਬੇਟੀ 'ਚ ਕੋਈ ਟੈਲੈਂਟ ਆ ਤੇ ਉਹ ਤੁਸੀਂ ਦਬਾ ਦਿਓ, ਉਹਨੂੰ ਅੱਗੇ ਜਾਣ ਦਿਓ। ਜ਼ਰੂਰੀ ਨਹੀਂ ਕਿ ਪੁੱਤ ਅੱਗੇ ਨਾਮ ਕਰਦੇ ਆ, ਧੀਆਂ ਵੀ ਅੱਗੇ ਨਾਮ ਰੋਸ਼ਨ ਕਰਦੀਆਂ ਵਾ। ਹੁਣ ਮੰਨ ਲਓ ਕਿ ਸਾਡੀ ਬੇਟੀ ਅੱਗੇ ਜਾਂਦੀ ਪਈ, ਸਾਡਾ ਨਾਮ ਆਪਣੇ ਆਪ ਰੋਸ਼ਨ ਹੋ ਗਿਆ।
ਜੀ ਜੀ।
ਸਾਡੇ ਮਤਲਬ ਵੀ ਮੰਨ ਲਓ ਕਿ ਮੈਨੂੰ ਜਿਸ ਤਰ੍ਹਾਂ ਮੈਂ ਸੋਸ਼ਲ ਵਰਕਿੰਗ 'ਚ ਆ, ਮੇਰਾ ਨਾਮ ਜਾਣਦੇ ਸੀ ਸਾਰੇ, ਉੱਥੇ ਜਾਣਾ ਜਾਂ ਕਿਸ ਤਰ੍ਹਾਂ ਹਨਾ। ਤਾਂ ਹੁਣ ਮੈਂ ਥੋੜਾ ਕੁ ਮਤਲਬ ਵੀ ਜਿਸ ਤਰ੍ਹਾਂ ਮੇਰੀ ਬੇਟੀ ਦਾ ਨਾਮ ਹੋਇਆ ਵਾ, ਤੁਸੀਂ ਮੇਰੇ ਮਹੱਲੇ ਕਿਸੇ ਬੱਚੇ ਨੂੰ ਪੁੱਛ ਲਓਗੇ, ਕਿਸੇ ਬਜ਼ੁਰਗ ਨੂੰ, ਕਿਸੇ ਵੱਡੇ ਨੂੰ ਕਿ ਮੌਲੀ ਚੀਮਾ ਦੇ ਘਰ ਜਾਣਾ ਤਾਂ ਪਹੁੰਚ ਜਾਣਗੇ। ਸਾਡੀ ਇੰਨੀ ਸਫਲਤਾ ਸਾਨੂੰ, ਮੈਨੂੰ ਬਹੁਤ ਖੁਸ਼ੀ ਹੈ, ਇੰਨੀ ਸਫਲਤਾ 'ਚ ਬਹੁਤ ਖੁਸ਼ੀ ਹੈ। ਤੇ ਅੱਗੇ ਚਲੋ ਜੋ ਪਰਮਾਤਮਾ ਚਾਹੇਗਾ, ਮਹਾਮਾਈ ਚਾਹੇਗੀ।
ਸੋ ਗੱਲਬਾਤ ਕੀਤੀ ਹੈ ਜੀ, ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਮੌਲੀ ਚੀਮਾ ਜਿਹੜੀ ਹੈ ਉਹ ਵਿਨਰ ਬਣ ਕੇ ਆਵੇ ਤਾਂ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰੇ ਤੇ ਨਾਲ ਦੀ ਨਾਲ ਆਪਣੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰੇ, ਤਾਂ ਬੱਲੇ ਬੱਲੇ ਕਰਾ ਦੇ, ਜਿੱਤ ਕੇ ਆਵੇ, ਆਪਾਂ ਫੇਰ ਆਈਏ ਇਹਨਾਂ ਦੇ ਘਰੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।